ਲਓ ਜੀ, ਅੱਜ ਦਾ ਵਲੌਗ ਕਾਹਤੇ ਆ? ਜਿਹੜੇ ਨਵੇਂ ਸ਼ੈਫ ਉੱਠੇ ਆ ਮਿੱਠਾਪੁਰੋਂ, ਮਿੱਠਾਪੁਰੋਂ ਨਵੇਂ ਜਿਹੜੇ ਸ਼ੈਫ, ਜਿਨ੍ਹਾਂ ਨੇ ਕੋਰਸ ਕੀਤਾ ਆ ਸ਼ੈਫ ਦਾ, ਤੁਹਾਨੂੰ ਗਾਂਹ ਜਿਹੜੇ ਸਾਡੇ ਮੇਨ ਆ ਸ਼ੈਫ, ਉਹ ਆਂਡੇ, ਨਹੀਂ ਨਹੀਂ, ਉਹ ਬਾਹਰ ਆਂਡੇ ਲੈਣ ਗਏ ਆ, ਬਾਹਰ ਆਂਡੇ ਲੈਣ ਗਏ ਆ। ਆਜੋ ਤੁਹਾਨੂੰ ਮਿਲਾਈਏ ਜਿਹੜੇ ਮੇਨ ਸ਼ੈਫ ਆ ਸਾਡੇ। ਸਤਿ ਸ਼੍ਰੀ ਅਕਾਲ ਭਾਜੀ। ਕਰਿਆਨੇ ਦੀ ਦੁਕਾਨ ਤੇ ਗਏ ਆ ਸਾਡੇ ਮੇਨ ਸ਼ੈਫ ਦਾ।
ਉਹਨੇ ਆਪਣੀ ਮਰਜ਼ੀ ਸਮਾਨ ਲੈਣਾ ਨਾ।
ਆਂਡੇ ਦੀ ਖੋਜ ਇਹਨਾਂ ਨੇ ਕੀਤੀ ਸੀ, ਭਾਜੀ ਉਹਨਾਂ ਨੇ ਕੀਤੀ ਸੀ ਆਂਡੇ ਦੀ ਖੋਜ। ਤੁਹਾਨੂੰ ਮਿਲਾਉਂਦੇ ਆ ਜੀ। ਉਹੀ ਗੱਲਾਂ ਤੁਸੀਂ।
ਘਰੋਂ ਕਦੀ ਰੋਟੀ ਖਾਧੀ, ਸਾਲੇ ਬਲੌਗਰ ਬਣੇ। ਭਲਵਾਨ, ਦੱਸ ਇਹਨਾਂ ਨੂੰ, ਦੁਪਹਿਰਾ ਟਿਕਿਆ ਆ, ਕਿਸੇ ਨੂੰ ਤਾਂ ਖਾਣ ਦਿਓ ਕੁਛ।
ਚਲੋ ਚੱਲੀਏ ਆਪਾਂ। ਤੂੰ ਵੀ ਕਹਿੰਦਾ ਸੀ ਬੁੱਧੂ ਭਾਜੀ ਚੱਲ, ਫੋਨ ਨਹੀਂ ਚੱਕਦਾ ਉਹਨਾਂ ਦਾ।
ਆ ਵੀ ਭਾਈ ਨਹੀਂ ਕੱਟ ਦੇ ਫੋਨ। ਕਹਿੰਦਾ ਸ਼ੈਫ ਸੱਦੋ ਦੋ, ਸ਼ੈਫ ਸੱਦੋ PPR ਵਾਲੇ।
PPR ਵਾਲੇ। ਫਿਰ ਡਿਗਰੀਆਂ ਦਿਖਾਈਏ ਇਹਨਾਂ ਨੂੰ। ਕੱਢ ਮਾੜੀ ਜਿਹੀ, ਜਿਹੜੀ ਅੱਜ ਡਿਗਰੀ ਆ ਗਈਆਂ, ਡਿਗਰੀਆਂ ਆ ਗਈਆਂ।
ਅੱਜ ਹੀ ਆਈਆਂ, ਅੱਜ ਹੀ।
ਅੱਜ ਹੀ।
ਉਹ ਹੋਰ ਭੰਨ ਦਵਾਂ, ਸਾਰੇ ਭੰਨ ਦਵਾਂ ਕਿੱਦਾਂ?
ਨਹੀਂ ਨਹੀਂ ਭਾਜੀ।
ਬਸ ਕਰ, ਇਹਨਾਂ ਨੂੰ ਅੱਧਾ ਅੱਧਾ ਦੇਣਾ, ਤੂੰ ਵੀ ਉਹੀ ਗੱਲਾਂ ਕਰੀ ਜਾਂਦਾ ਐ।
ਹਾਂ, ਉਹ ਭਰਾਵਾ ਫੇਰ ਕਰੀ।
ਤੂੰ ਪਹਿਲਾਂ ਪਿੱਪਲ ਵੱਢਿਆ ਜਾ, ਇਹਨਾਂ ਨੂੰ ਛੱਡ ਜਾ, ਕਰਦ ਲੈ ਕੇ ਪਹਿਲਾਂ ਪਿੱਪਲ ਹੀ ਵੱਢਿਆ ਉਹਨਾਂ ਦਾ ਜਾ।
ਮੈਂ ਕਹਿੰਦਾ
ਡਿਗਰੀ, ਡਿਗਰੀ। ਲਓ ਜੀ, ਆਹ ਦੇਖੋ, ਆਹ ਡਿਗਰੀ ਆਈ ਆ, ਚੈੱਕ ਕਰੋ। ਇਹ ਭਰਾ ਤੁਹਾਡੇ ਦੀ ਵੀ ਆਈ ਆ। ਤੁਹਾਨੂੰ ਹੁਣ ਮੈਂ ਹਨਾ ਪਾਉਂਗਾ ਇਹਦਾ, ਦਿਖਦਾ ਨਹੀਂ ਪਿਆ ਇਹ ਚ ਕੁਛ ਹੈ। ਜੇ ਚ ਡਿਗਰੀ ਆਈ ਆ।
ਦੂਜਾ ਫੋਨ ਵੀ ਰੱਖਿਆ।
ਹੈਲੋ, ਇੱਕ ਫੋਨ ਨਾਲ ਨਹੀਂ ਸਾਡਾ ਕੰਮ ਚੱਲਦੇ, ਦੋ ਦੋ ਫੋਨ ਰੱਖੇ ਆ।
ਹੁਣ ਇਹ ਆਂਡਾ ਭੱਜਿਆ।
ਡਿਗਰੀ ਆਈ, ਭਾਰ ਪੈ ਗਿਆ।
ਉਹ ਲੋ ਲੋ ਲੋ, ਉਧਰ ਭਾਜੀ ਕੀ
ਆਂਡਾ ਟੁੱਟਾ ਇੱਕ ਓਏ।
ਦੱਸ ਕਰਾਂ ਭਾਜੀ।
ਓਦਾਂ ਵੀ ਤੋੜਨਾ ਹੀ ਸੀ, ਚੱਲ।
ਗੱਲ ਤਾਂ ਪਹਿਲਾਂ ਹੀ ਟੁੱਟਾ, ਸਾਨੂੰ ਥੋੜੇ ਦਾ ਸਵਾਦ ਆਇਆ ਹੋਵੇ।
ਹਾਂਜੀ, ਤੁਹਾਡਾ ਡੀਜੇ ਦਾ ਕੰਮ ਕਿਵੇਂ ਚੱਲ ਰਿਹਾ ਹੈ?
ਐਵੇਂ ਚੱਲਦਾ ਨਹੀਂ ਵਧੀਆ, ਤਾਂ ਇੱਥੇ ਆਇਆ ਅੱਜ।
ਤਾਂ ਹੀ ਇੱਧਰ ਆਇਆ, ਮਿੱਠਾਪੁਰ ਪਹੁੰਚਿਆ।
ਓਏ, ਇਹਨਾਂ ਨੂੰ ਦੱਸ, ਜੇ ਤੁਸੀਂ ਨਾਲ ਰਹੋਗੇ, ਤੁਸੀਂ ਬੇੜਾ ਗਰਕ ਕਰ ਦੇਣਾ ਕੰਮ ਦਾ। ਤੁਹਾਡੇ ਹੁੰਦਿਆਂ ਤੇ ਕੰਮ ਕਿਹੜਾ ਚੱਲ ਜਾਊਗਾ? ਓਏ, ਮੇਰੀ ਗੱਲ ਸੁਣ, 3 ਮਹੀਨੇ ਕੁਕਿੰਗ ਦਾ ਕੀਤਾ, ਦੱਸ ਆ ਕਿੰਨੀਆਂ ਮਿਰਚਾਂ ਦਾ ਅਦਰਕ ਕਿੰਨਾ ਪਾਵਾਂ?
ਚੱਲ।
ਭਾਜੀ ਓਏ।
ਜੇ ਨਾ ਗਲਤ ਦੱਸਿਆ।
ਇਹ ਮੈਕਸ ਆ।
ਥੱਪੜ ਪੈਣਾ।
ਓਏ, ਮੈਕਸ ਆ, ਧਿਆਨ ਨਾਲ ਦੱਸੀਂ।
ਉਹ ਬੁੱਧੂ, ਲਾਈਟ ਜਗਾ।
ਤੁਸੀਂ ਭਾਈ ਆਂਡੇ ਕਿੰਨੇ ਪਏ ਵਿੱਚ?
ਆਂਡੇ ਦੇਖ ਲਾ, ਆਹ ਰਹਿ ਗਿਆ, 2, 4, 6 ਰਹਿ ਗਿਆ, ਕਿੰਨੇ?
ਉਹ ਗੁੱਸੇ ਜਾ ਕੇ ਕੋਲੀ ਨਾ ਲੁੱਟਦੀ।
ਤੁਹਾਨੂੰ ਪਤਾ ਕਿੰਨੇ ਹੁੰਦੇ ਆ? ਤੁਸੀਂ ਪਾਏ ਆ।
30 ਹੁੰਦੇ ਆ, 24 ਆਂਡੇ ਪਾਏ।
24 ਪਾਏ।
ਤੇ ਚਮਚੇ ਕਿੰਨੇ ਪਾਉਣੇ ਆਪਾਂ?
ਅੱਧਾ ਭਾਜੀ ਪਾ ਦਿਓ ਸ਼ੈਫ।
ਤੇ ਜੁੱਤ ਫਿਰਨਾ ਜੇ ਗਲਤ ਹੋ ਗਿਆ।
ਪੂਰਾ ਨਾ ਪਾਇਓ, ਅੱਧਾ ਪਾਇਓ।
ਇਹ ਇੱਕ।
ਆ ਮਿਰਚਾਂ ਕਿ ਸਾਲਿਓ ਲੱਕੜਾਂ ਆ?
ਬਰਫ਼ ਆ ਜੰਮੀ ਹੁਣ।
ਭਲਵਾਨ, ਇਹਦਾ ਕੀ ਕਰੀਏ ਫੇਰ? ਇਹ
ਉਹ ਹੋ ਜਾਣੇ ਸੈੱਟ।
ਘੁਮਾਉਣਾ ਆਪਾਂ।
ਇੱਕ ਵਾਰ ਫੈਂਟਾ ਲਾਵਾਂਗੇ ਇਹਨੂੰ। ਬਸ।
ਬਹੁਤ ਆ।
ਉਹੀ ਨਾ ਕੰਮ।
ਓਏ ਛੱਡ ਯਾਰ, ਆਪਾਂ ਕੋਈ ਚੀਜ਼ ਰੱਖੀ ਦੀ ਨਹੀਂ ਕਦੀ, ਅੱਧਾ ਉੱਧਾ ਛੱਡ।
ਸਾਰੇ ਲੁੱਟਤਾ। ਬਾਅਦ ਚ ਉਹੀ ਨਾ ਹੋਵੇ ਧੱਕੇ ਨਾਲ ਖਾਣੇ ਪੈਣ।
ਚੱਕ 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 ਚੱਕ, ਭਲਵਾਨ ਰਗੜਾ ਵੀ।
ਭਲਵਾਨ, ਕੀ ਹੋਇਆ? ਤੂੰ ਕਿਉਂ ਰੋਨਾ?
ਉਹ ਗੱਠਿਆਂ ਦਾ ਪਾਣੀ ਨਿਕਲ
ਉਹ ਲੂਣ ਚੱਕ, ਉੱਥੇ ਪਰੇ ਪਿਆ ਹੋਣਾ।
ਗੱਲ ਸੁਣ ਲੈ।
ਲੂਣ ਤੇ ਜੀਰਾ ਚੱਕ।
ਮਾਮਾ, ਤੂੰ ਤਾਂ ਵਿਆਹ ਕਰਾਇਆ, ਤੈਨੂੰ ਤਾਂ ਇਹ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਐ। ਅਸੀਂ ਤਾਂ ਹਾਲੇ ਨਹੀਂ ਕਰਾਇਆ। ਹੈਂ ਓਏ? ਆਹੋ। ਪਿਆਜ਼ ਪਿਊਜ਼ ਕੱਟਣੇ ਘਰ ਵਾਲੀ ਨੇ ਦਿੱਤੇ ਨਹੀਂ ਸੀ ਕਦੀ? ਹੈਂ? ਦੱਸ।
ਆਹ ਕੀ ਆ ਓਏ?
ਭਲਵਾਨ ਰੋਈ ਜਾਂਦਾ, ਆਹ ਦੇਖੋ।
ਉਹ ਜੀਰਾ, ਹੋਰ ਕੁਛ ਨਾ ਪਵਾ ਦੇਈਂ। ਭਲਵਾਨਾ, ਕੀ ਆ ਓਏ?
ਓਏ, ਜੀਰਾ ਨਹੀਂ ਆ, ਜੀਰਾ ਆ?
ਜੀਰਾ ਹੀ ਆ।
ਜੀਰਾ। ਹਾਂ। ਵਾਹ, ਹੋਰ ਨਾ ਉਹੀ ਕੰਮ ਹੋਵੇ।
ਭਾਈ, ਲੂਣ ਹੈ ਨਹੀਂ?
ਪਿਆ ਇੱਥੇ ਲੂਣ।
ਕੀ ਹੋਇਆ? ਆ ਲੂਣ ਖੰਡ ਨਾ ਦੇ ਦੀਂ ਮਾਮਾ।
ਉਹ ਕੋਈ ਇੱਧਰ ਨਹੀਂ ਲੈਂਦੇ।
ਲੂਣ ਲਾਣ ਦੇ ਲਾ।
ਉਹ ਉੱਥੇ ਪਿਆ ਭਲਵਾਨ, ਤੂੰ ਕੱਢ ਲੂਣ ਕਿੱਥੇ।
ਭਲਵਾਨ ਕੱਢ ਓਏ।
ਮੁਫ਼ਤ ਦਾ ਖਾਣਾ, ਤੁਹਾਨੂੰ ਸਮਾਨ ਵੀ ਨਹੀਂ ਲੱਭਦਾ।
ਹਲਦੀ ਆ, ਹਲਦੀ ਦਾ ਵੀ ਚਮਚਾ ਸੱਟ ਦੀਂ ਇੱਕ ਓਏ ਵਿੱਚ, ਵਧੀਆ ਜਿਹਾ ਹੋ ਜਾਊ ਰੰਗ।
ਹਲਦੀ।
ਆਹੋ, ਹਲਕਾ ਜਿਹਾ।
ਵਧੀਆ ਹੋਣਾ।
ਲੂਣ ਹੈ ਨਹੀਂ ਭਾਈ, ਦੇਖੇ ਸੱਚੀ।
ਸੱਟ ਕੱਢਣੀ ਅੰਦਰੋਂ, ਸੱਟ। ਹਲਦੀ ਹੈ ਓਏ। ਬੋਲ।
ਹਲਦੀ।
ਬੁੱਧੂ, ਸੱਟ ਕੱਢਣੀ ਅੰਦਰੋਂ। ਓਏ, ਆ ਚੰਗੀ ਤਰ੍ਹਾਂ ਕਰ।
ਓਏ ਸਫਾਈ, ਓਏ ਗਗਨ, ਗੱਲ ਸੁਣ ਲੈ, ਝਾੜੂ ਪੋਚਾ ਹੈਗਾ ਨਾ, ਬਸ ਆਂਡੇ ਖਿਲਾ ਕੇ ਨਾ ਤੇ ਪੋਚਾ ਉਹ ਲਵਾਉਣਾ ਨਾ।
ਆ ਦੋ ਦੋ ਸੱਟ ਦਵਾਂ?
ਹਾਂਜੀ, ਹਾਂਜੀ, ਸੱਟ ਦੇ ਇੱਕ ਦੋ।
ਹੈਂ?
ਇੱਕ।
ਦੂਜਾ ਵੀ ਜਾਣ ਦੇ।
ਹਾਂ, ਬਸ।
ਬਸ, ਬਸ।
ਦੇਖ ਲਓ।
ਬਸ, ਬਸ, ਬਸ।
ਹੋਰ ਨਾ ਮੁੜ ਕੇ ਮੱਝ ਵਾਂਗੂ ਕਟੜੂ ਸੱਟਦੇ ਹੋ।
ਲਓ ਜੀ ਮੁੰਡੇ ਅੱਜ।
ਹਲਦੀ ਭਾਜੀ ਪਾਤੀ?
ਅਜੇ ਕਿੱਥੇ ਪਾਈ?
ਪਾ ਦਿਓ, ਜਾਣ ਦਿਓ।
ਕਿਉਂ, ਦੇਸੀ ਆਂਡਿਆਂ ਦੀ ਫੀਲਿੰਗ ਲੈਣੀ ਆ ਸਾਲੇ, ਉਦਾਂ ਹੀ ਗੰਦ ਜਿਹਾ ਲੱਗਦਾ। ਖਾਣਾ ਕਿੱਦਾਂ ਇਹਨੂੰ? ਨਹੀਂ, ਹਲਦੀ ਪਾਈ ਦੀ, ਮੈਂ ਤਾਂ ਕਦੇ ਸੁਣਿਆ ਨਹੀਂ।
ਬਸ, ਬਸ, ਬਸ। ਲੈ, ਤੂੰ ਐਵੇਂ ਸਿਰੇ ਲਾਤਾ ਕੰਮ। ਫੜ ਓਏ ਵਿੱਕੀ।
ਉਹ ਰੱਖ ਪਹਿਲਾਂ ਉੱਥੇ ਤਵਾ ਰੱਖ, ਤਵਾ ਦੇ ਉਹ ਚੱਕ। ਆ ਫਰਿੱਜ ਦਿਖਾ ਪਹਿਲਾਂ, ਸਾਡੀ ਫਰਿੱਜ 'ਚ ਕੀ ਪਿਆ। ਕੇਲੇ ਤੇ ਸੇਬ, ਬਦਾਮ। ਕੋਈ ਗੰਦੀ ਚੀਜ਼ ਫਰਿੱਜ 'ਚ ਰੱਖੀ ਦੇ ਨੇ ਇਹ। ਆ ਬਦਾਮ ਦਿਖਾਲ ਦੇ, ਭੁਲੇਖਾ ਨਾ ਰਵੇ, ਕਈਆਂ ਨੇ ਮੰਨਣਾ ਨਹੀਂ। ਦੱਸ ਦੇ ਅਮਰੀਕਾ ਦੇ ਆ ਪਏ ਇੱਥੇ। ਬਸ। ਬਾਕੀ ਭਾਂ ਭਾਂ ਕਰਦੇ ਆ, ਉਹ ਦੇਖ ਲਓ। ਭਾਫਾਂ ਛੱਡਦੇ ਆ। ਉਹ ਲੈ।
ਗਰਮੀ, ਗਰਮੀ ਹੋ ਗਈ।
ਉਹ ਦੇਖੀਂ ਕੀ ਕੀਤਾ ਉਹਨੇ।
ਆਹ ਦੇ, ਚੁੱਲ੍ਹੇ ਤੇ ਲੱਕੜਾਂ ਬਾਲਣ ਵਾਲੇ ਅੱਜ ਗੈਸ ਚਲਾ ਰਹੇ ਨੇ ਇਹ ਵੀ।
ਯਾਰ, ਤੇਰੀ ਕਾਹਤੇ ਇੰਨੀ ਕਰਦਾ ਉਸਤਾਦ?
ਇਹ ਭਰਾ, ਇਹ ਸੜਦੇ ਆ ਮੇਰੇ ਤੋਂ।
ਹੈਂ?
ਓਏ, ਕੌਣ ਕੌਣ?
ਇਹ ਰੱਖੀ ਭਲਾ ਦੋ।
ਥੱਲੇ ਲੱਗੀ ਏ।
ਇਹਦੇ ਦੇਖ।
ਸਾਲਿਓ, ਹਲਦੀ ਤਾਂ ਕੱਲੀ ਤੁਰੀ ਫਿਰਦੀ ਵਿੱਚ। ਓਏ, ਆਹ ਹਲਦੀ ਨੂੰ ਕੀ ਹੋ ਗਿਆ? ਹਲਦੀ ਦੇ ਤਾਂ ਆਪ ਦੇ ਸੱਟ ਲੱਗੀ ਲੱਗਦੀ, ਇਹਨੇ ਆਪਣੇ ਕੀ ਕੱਢਣੇ ਆ ਭਲਵਾਨ?
ਉਹਨੂੰ ਫੈਂਟ ਯਾਰ ਚੱਜ ਨਾਲ ਦੇ, ਮੈਂ ਫੈਂਟਾਂ। ਆਹ ਕਿਹੜੇ ਹਿਸਾਬ ਨਾਲ ਫੈਂਟਦਾ ਹੈ?
ਚੱਲ ਬਾਈ, ਕੱਟ ਦਿਖਾ ਯਾਰ।
ਆਹ ਦੇ, ਆਹ ਦੇਖ, ਇੱਕ ਮਿੰਟ, ਆਹ ਦੇ।
ਹਾਂ, ਏਦਾਂ ਫੈਂਟ।
ਵਿੱਚ ਵੜ ਜਾਵਾਂ ਚੱਪਲਾਂ ਲਾ ਕੇ?
ਮਾਰ ਦਬ ਦਬ ਚਮਚਾ।
ਕੱਚ ਮਾਰਾਂ ਦੰਦਾਂ 'ਚ।
ਭਾਈ, ਜਾਂ ਤੱਕ ਝੱਗ ਨਹੀਂ ਬਣਦੀ ਹੈਗੀ, ਇਹ ਛੱਡਣੇ ਨਹੀਂ ਆਂਡੇ।
ਝੱਗ ਸਾਲਿਆ ਕਿ ਕਿਦਾਂ ਬਣ ਜੂ ਝੱਗ?
ਤੇ ਜੇ ਬਣਾ ਕੇ ਦਿਖਾਤੀ?
ਜੇ ਬਾਹਰ ਛਿੱਟੇ ਪਏ ਤੇ ਚਪੇੜਾਂ ਵੀ ਪੈਣੀਆਂ ਨੇ। ਝੱਗ ਤਾਂ ਮੈਂ ਤੇਰੀ ਵੀ ਕੱਢੂੰਗਾ। ਭਲਵਾਨ, ਆ ਚਲਾ ਉਹ ਆ ਭੱਠਾ ਜਿਹਾ ਆਹ।
ਪੱਖਾ ਹੀ ਲਾ ਦੂੰ।
ਬੁੱਧੂ ਰੱਜਿਆ ਨਹੀਂ, ਫੇਰ ਅੰਦਰ ਨੂੰ ਤੁਰਿਆ ਆਉਂਦਾ।
ਅੱਛਾ ਯਾਰ, ਕੀ ਖਾਵਾਂ?
ਓ ਹੈਲੋ ਬੱਲੀ ਬਲਰਾਮ, ਹੁਣ ਤੇਰੇ ਜੁੱਤੀਆਂ ਪੈ ਜਾਣੀਆਂ, ਤੈਨੂੰ ਮੈਂ ਦੱਸਾਂ। ਆਹ ਕੀ ਸਾਲਿਆ, ਕੱਚੀਆਂ ਬ੍ਰੈਡਾਂ ਲਾ ਲਾ ਕੇ ਦੇਈ ਜਾਂਦੇ। ਆਹ ਕੀ ਗੰਦ ਪਾਇਆ?
ਕੋਈ ਨਹੀਂ, ਟੈਨਸ਼ਨ ਪੋਚਾ ਲਵਾ ਕੇ।
ਨਹੀਂ।
ਇੱਕ ਵਾਰੀ ਪਾਰਟੀ ਹੋ ਲਵਾ।
ਆਮਲੇਟ ਬਣਾਉਂਦੇ ਤੇ ਕੁਕੜੀ ਕਿਤੇ ਚੋਗਾ ਚੁਗਣ ਆਈ ਸੀ ਇੱਥੇ, ਉਹ ਖਲਾਰਾ ਪਾ ਕੇ ਗਈ ਆ।
ਭਾਈ ਉਹਨੇ ਕਹਿੰਦੇ ਜ਼ਿਆਦਾ ਨਹੀਂ ਕਾਲਾ ਕਰਨਾ।
ਬੱਲੀ।
ਓਏ, ਉਹਨੂੰ ਘੁਮਾ।
ਤੇਰੇ ਅੱਜ ਪੈ ਜਾਣੀਆਂ। ਆਹ ਕੀ ਆ? ਆਹ ਭਲਵਾਨ ਕਾਹਦੇ ਛੱਡਦਾ? ਟਿਸ਼ੂ ਪੇਪਰ ਖਾ ਜਾਂਦਾ, ਮਗਰੋਂ ਇਹ ਕਾਹਦੇ ਛੱਡੀ ਜਾਂਦਾ? ਚੱਕ ਹੁਣ ਭਲਵਾਨ, ਇੱਧਰ ਆ ਓਏ। ਰਗੜ ਦੇ ਸਾਰਾ ਕੁਛ। ਉਹ ਤੁਹਾਡਾ ਸਰ ਜੂਗਾ, ਉਹ ਹੋਰ ਭੰਨਣੇ ਪੈਣਗੇ।
ਬਹੁਤ ਆ।
ਉਹਨੇ ਤਾਂ ਕੁਛ ਵੀ ਨਹੀਂ ਖਾਧਾ।
ਕੀ ਲੈਣਾ?
ਹੈਂ? ਬਸ ਤੂੰ ਉਹ ਮਿੱਠੂ। ਭਲਵਾਨ ਜੀ, ਆਹ ਛੱਡ ਕੇ ਕਾਹਦੇ ਗਏ? ਆਹ ਕਾਹਦੇ ਛੱਡ ਗਏ?
ਪਤਾ ਨਹੀਂ, ਉਹ ਕਹਿੰਦੇ ਛੱਡ।
ਚੱਕੋ, ਰਗੜੋ ਫੇਰ ਯਾਰ, ਧੱਕਾ ਨਹੀਂ ਕਰਨਾ। ਇਹ ਨਾ ਹੋਵੇ ਕੱਲ੍ਹ ਨੂੰ ਕੁੱਕੜੀ ਲਾਂਭਾ ਲੈ ਕੇ ਆਵੇ ਵੀ ਭਾਈ ਉੱਦਾਂ ਹੀ ਆਂਡੇ ਛੱਡ ਦਿੱਤੇ, ਭੰਨੇ ਵੀ ਤੁਸੀਂ। ਹੈਂ? ਆ ਕਰਕੇ ਨਾ ਮੇਰਾ ਵੀਰ, ਉਹ ਫਰਿੱਜ ਤੇ ਨਾ ਰੱਖ, ਥੱਲੇ ਲੈ ਕੇ ਆ ਯਾਰ। ਤੇ ਬੁੱਧੂ, ਆ ਕਰਕੇ ਹੈ ਨਾ,
ਹਾਂਜੀ।
ਝਾੜੂ ਤੇ ਪੋਚਾ ਚੱਕ ਲਓ ਮੇਰਾ ਵੀਰ, ਸਾਰੇ ਕੋਠੀ 'ਚ ਸਫਾਈ ਕਰ ਦਿਓ। ਜਾਲੇ ਜੂਲੇ ਲਾਹੁਣੇ ਮੇਰਾ ਵੀਰ, ਸੰਗਣ ਵਾਲੀ ਕੋਈ ਗੱਲ ਨਹੀਂ ਮਿੱਠੂ, ਠੀਕ ਹੈ? ਖਰਚਾ ਬਹੁਤ ਆ ਗਿਆ, ਤੁਹਾਨੂੰ ਪਤਾ ਆਂਡਿਆਂ ਦੀ ਟਰੇ ਲੱਗ ਗਏ ਪੂਰੇ। ਬਾਟਾ ਸਾਲੋ ਹਰੀਆਂ ਮਿਰਚਾਂ ਦੇ ਤਾਂ ਬਾਕੀ ਲੱਗ ਗਏ ਉਹ ਅਦਰਕ। ਸੱਚ ਲੈ ਆ ਲਿਮਕੇ ਦੀ ਬੋਤਲ ਵੀ ਆ ਰਹਿ ਹੀ ਚੱਲੀ ਸੀ। ਬਾਕੀ ਹਜੇ ਇਹਨਾਂ ਨੂੰ ਕੌਫੀ ਪਿਲਾਉਣੀ ਆ ਜੀ, ਦੁੱਧ ਮੰਗਾਇਆ ਅੱਜ। ਲੈ ਵੀ ਕੌਫੀ ਤੇ ਇੱਕ ਐਕਸਪੈਰੀਮੈਂਟ ਕਰਨਾ। ਉਹ ਭਲਵਾਨ ਕਿੱਥੇ? ਕੌਫੀ ਵਾਲੀ ਡੱਬੀ ਕਿੱਥੇ ਆ? ਕੌਫੀ ਵਾਲੀ ਡੱਬੀ ਕਿੱਥੇ ਆ? ਫੜਾਈਂ ਤਾਂ। ਇਹ ਜਿੱਦਾਂ ਪਈ ਹੈਗੀ ਚਿਰ ਦੀ, ਇਹਦੀ ਡੇਟ ਲੰਘੀ ਆ। ਇਹ ਦੇਖਣਾ ਵੀ ਕੁਛ ਕਰਦੀ ਵੀ ਆ, ਡੇਟ ਲੰਘੀ ਕਿ ਐਵੇਂ ਹੁੰਦੀ ਆ, ਜੇ ਇਹ ਬਣਾਉਣੇ ਆ।
ਓਏ, ਕਿੱਥੇ ਆ?
ਬੜੀ ਫਿੱਕੀ ਜਿਹੀ ਆ ਯਾਰ।
ਇੱਕ ਰਹਿ ਗਿਆ ਬਸ ਮਾੜਾ ਜਿਹਾ।
23 ਅਪ੍ਰੈਲ ਨਹੀਂ ਯਾਰ, 25 ਤੇ ਹੀ ਆ ਇਹ ਤਾਂ। ਉਸਤਾਦ ਦੇਖੀਂ ਤਾਂ, ਤੂੰ ਮੈਨੂੰ ਹੀ ਭੁਲੇਖਾ ਆ।
25 ਤੱਕ ਹੀ ਆ।
ਕਿਹੜੇ 25 ਤੇ? 25 ਸੰਨ ਦੇ ਹੀ ਆ ਕਿ ਲੰਘ ਗਈ ਆ? ਸਾਲੇ ਉਹ ਚਾਰ ਅੱਖਰ ਪੜ੍ਹ ਲੈਂਦੇ ਉਦੋਂ।
ਹੈਗੀ ਆ ਅਪ੍ਰੈਲ 25 ਤੱਕ।
ਹੈਂ?
ਉਹ ਸਾਲੇ ਸਕੂਲੋਂ ਬੰਕ ਮਾਰੀ ਜਾਂਦੇ।
ਹੈਗੀ ਆ ਵੀ, ਹੈਗੀ ਆ, ਹੈਗੀ, ਉਦਾਂ ਹੀ ਜੰਮੀ ਉਹ ਆ।
ਵਿੱਕੀ ਓਏ, ਆ ਪਾ ਯਾਰ।
ਹਾਂਜੀ।
ਕੀ ਪਾ?
ਠੀਕ ਹੈ।
ਉਹ ਥੱਲੇ ਕਾਹਦੇ ਗੰਦ ਪਾਈ ਜਾਂਦਾ?
ਓ ਆ ਇੱਥੇ ਆ ਭਰਾਵਾ, ਕਰਾ ਲੈਣਾ ਮੈਂ ਸਾਫ।
ਇਹ ਸਾਫ਼ ਵੀ ਕਰਨਾ ਪੈਣਾ ਸਾਰਾ।
ਤਿੰਨ ਬੰਦੇ ਆਏ ਇਸੇ ਕੰਮ ਤੇ ਲਾਉਣੇ ਆ ਮੈਂ ਬਾਅਦ ਚੋਂ।
ਲੈ ਘੇ ਦੇਖ ਕਿਹਨੂੰ ਫੜਾਇਆ ਡੱਬਾ।
ਪੋਚਾ ਲਾਉਣਾ ਆ।
ਐਦਾਂ ਦੇ ਤਾਂ ਦੇਖ ਕੇ ਡੋਂਗਾ ਟੱਟੀਆਂ ਲੱਗ ਜਾਂਦੀਆਂ। ਬੱਸ ਕਰ ਸਾਲਿਆ, ਛੱਟੀ ਜਾਂਦਾ, ਪਕੌੜੇ ਕੱਢਣੇ ਹੁਣ। ਹਟਦਾ ਹੀ ਨਹੀਂ ਗੰਗਾਧਰ ਜਿਹਾ। ਐਦਾਂ ਕਰ ਭਲਵਾਨ, ਉਹ ਜਿਹੜੀ ਆਰੀ ਨਾਲ ਪਿੱਪਲ ਵੱਢਣਾ ਜਾਂ ਲਿਆ, ਬੁੱਧੂ ਦੀਆਂ ਬਾਹਾਂ ਵੱਢੀਏ। ਗਾਂਹ ਨਾ ਹੋਰ ਕਿਸੇ ਨੂੰ ਇਦਾਂ ਦਾ ਗੰਦ ਖਿਲਾਵੇ, ਆਪਾਂ ਤਾਂ ਖਾ ਹੀ ਲਿਆ ਇਹ। ਜੇ ਆ ਵੀ ਕੱਚੇ ਆ ਯਾਰ। ਆ ਬੁੱਧੂ, ਆ ਕੀ ਆ ਯਾਰ?
ਉਹ ਆਹ ਤਾਂ ਪਹਿਲਾਂ ਆ, ਥੱਲੜੇ ਆ ਥੱਲੇ।
ਆਨੂੰ ਰਾੜ ਦੇ ਚੰਗੀ ਤਰ੍ਹਾਂ ਇਹਨੂੰ ਯਾਰ।
ਰਾੜਿਆ
ਰਾੜਿਆ ਆ ਹੁਣੀ।
ਕੀਤਾ ਹੋਇਆ ਹੁਣ।
ਆ ਮਾਸੀ ਤੁਹਾਡੀ ਵਿੱਚ ਤੇ ਝਾਤੀਆਂ ਮਾਰਦੀ ਸੀਂਢ ਜੇ ਨਲੀ ਜਿਹੀ ਆ ਉਹਦੇ।
ਠੀਕ ਆ ਭਾਜੀ, ਤੂੰ ਮੇਰੀ ਬੇਇੱਜ਼ਤੀ ਕਰਾਈ ਜਾਂਦਾ।
ਲੈ ਅੱਗੇ ਤਾਂ ਬਹੁਤ ਝੰਡੇ ਝੂਲਦੇ ਆ ਤੇਰੇ, ਜਿਹੜੀ ਬੇਇੱਜ਼ਤੀ ਹੁੰਦੀ ਆ। ਆਹ ਦੇਖ ਲਓ ਜੀ, ਅੰਨ੍ਹਾ ਕੁੱਕੜ ਖੁੱਡੇ ਦਾ ਮੋਹਰੀ ਬਣਾਇਆ ਆ। ਥੱਲਣ ਲੱਗਾ ਦੇਖਿਓ, ਖਿਲਾਰੇ ਪਾਉਂਦਾ ਹੁਣ।
ਇਹਨੇ ਉਹਨੇ ਗੰਦ ਪਾਉਣਾ ਵੇਖੀ ਤੂੰ।
ਬੁੱਧੂ ਮੈਂ ਚਵਲ ਲਾਉਣੀ, ਚਵਲ ਹੁਣ ਚਵਲ ਲਾਉਣੀ ਜੇ ਖਿੱਲ ਰਿਆ।
ਬ੍ਰੈਡ ਪਏ ਆ ਦੋ ਦੋ ਬ੍ਰੈਡ ਪਏ ਆ।
ਉਹ ਭਾਜੀ ਅੱਗ ਥੋੜੀ ਕਰ ਲਾ।
ਕਰ ਮਾੜਿਓ।
ਅੱਗ ਕਾਹਦਾ ਸੜ ਗਿਆ ਥੱਲਿਓਂ।
ਹੋ ਗਿਆ ਕੰਮ ਉਹਦਾ।
ਬਾਹਰ ਧੁੱਪੇ ਲੈ ਜਾਓ, ਇੱਥੇ ਰਹਿਣ ਦੇ ਬਣਾਉਣਾ।
ਹੋ ਗਿਆ ਕੰਮ।
ਹੈ।
ਧੁੱਪੇ ਲੈ ਜਾਓ ਬਾਹਰ।
ਉਹਦਾ ਪਸੀਨਾ ਟੁੱਟ ਨਿਕਲੀ ਜਾਂਦਾ।
ਓਏ ਪਸੀਨਾ ਪਰੇ, ਇਹਦੀ ਬਾਂਹ ਫੜ ਲਓ ਇੱਕ ਜਣਾ। ਓਏ ਜਾਂ ਤੈਨੂੰ ਖੇਸੀ ਲਿਆ ਭੈਣ ਚੋ, ਉਹ ਖੇਸੀ ਲਪੇਟ ਦਿਓ ਬਾਂਹ ਤੇ। ਆ ਉਹਦੇ ਆ ਤੇਰਾ
ਗਰਮੀ ਬਹੁਤ ਆ ਯਾਰ, ਗਰਮੀ ਲੱਗ।
ਐ ਤਾਂ ਲੱਗੇ ਸਮਝਦੇ ਨਹੀਂ।
ਜਾਂ ਗੰਦ ਖਾਣਾ, ਗਰਮੀ ਲੱਗਣੀ ਆ। ਥੱਲ ਦਊਂਗਾ ਹੁਣ।
ਤਾਂ ਥੱਲੇ।
ਓ ਇੱਦਾਂ ਮੋੜ ਨਾ, ਫੋਲਡ ਨਾ ਕਰ, ਚੱਕ ਕੇ ਲੱਤਾਂ ਦੇ ਦੇ, ਕੋਈ ਨਹੀਂ ਆ ਜਾਣਾ। ਲੈ ਚਪੇੜੇ ਐ ਲੋਈ ਜਾਂਦਾ ਯਾਰ।
ਮੈਂ ਕਿਹਾ
ਬੰਦਾ ਹੋ ਗਿਆ।
ਬ੍ਰੈਡ ਆਮਲੇਟ ਨੇ ਨਾ ਸਾਲੇ ਕੋਲੇ ਬਣਾਉਣ ਲੱਗੇ ਆ ਤੁਸੀਂ ਤਾਂ।
ਫੇਰ ਕਹਿਣਗੇ ਕੱਚਾ ਆ।
ਆ ਦੇਖਿਆ।
ਫੇਰ ਕਹਿਣਗੇ ਭਾਈ ਕਹਿੰਦੇ ਕੱਚਾ ਆ।
ਉਹ ਤੂੰ ਗੰਦ ਹੀ ਪਾਉਣ ਵਾਲਾ। ਨਹੀਂ ਉੱਥੇ ਕੀ ਸਿੱਖਣ ਕੀ ਜਾਂਦਾ ਰਿਹਾ 3 ਮਹੀਨੇ?
ਚਲੋ ਚੱਕ ਦੇ, ਚੱਕ ਦੇ। ਜਾਣ ਦਿਆ ਕਰ, ਗਰਮੀ ਇੰਨੀ ਆ, ਤੂੰ ਆਂਡੇ ਬਣਾਉਂਦਾ।
ਨਹੀਂ ਅੱਛਾ, ਗਰਮੀ ਆ ਤੇ ਲੂ ਦੇਣਾ ਫੇ।
ਇਹਨੂੰ ਫੜ ਕੇ ਨਵ੍ਹਾ ਦੋ ਬਾਹਰ ਲੈ ਜਾ ਕੇ। ਓਏ ਭਲਵਾਨ ਜੀ, ਚਲੋ ਤੁਸੀਂ ਕੌਫੀ ਬਣਾਓ। ਉਹ ਡੋਂਗਾ ਲਿਆ ਧੋ ਕੇ ਅਰ ਪਾ ਦੁੱਧ ਫੇਰ।
ਮੈਂ ਕਿਹਾ ਪਹਿਲਾਂ ਸਫਾਈ ਕਰ ਲਾਂ ਦੇ ਇੱਥੋਂ।
ਉਹ ਬਣਾ ਲਾ ਭਰਾਵਾ, ਫੇਰ ਸਫਾਈ ਹੋਈ ਜਾਊਗੀ।
ਹਾਂ, ਇੱਥੇ ਬਣਾ ਲੈਂਦੇ ਮੈਂ ਕਹਿੰਦਾ।
ਭਲਵਾਨ ਕੌਫੀ ਬਹੁਤ ਘੈਂਟ ਬਣਾਉਂਦਾ। ਭਲਵਾਨ ਬਣਾ ਫੇਰ ਅੱਜ।
ਕੀ ਹੋਇਆ?
ਉਹ ਲੈ ਲੂਤੀ ਬਾਂਹ, ਅਕਲ ਕਰ ਕੋਈ ਓਏ।
ਆਹ ਤਵਾ ਲਾ ਬਚ ਗਿਆ। ਉਹ ਦੁੱਧ ਕਿੱਥੇ ਰੱਖਿਆ ਸੀ ਤੂੰ?
ਲੈ ਲੈ ਕੇ ਤਾਂ ਤੂੰ ਆਇਆ, ਪੁੱਛਦਾ ਸਾਨੂੰ ਕਿੱਥੇ ਰੱਖਿਆ। ਉਦੋਂ ਰੁਕ ਜਾ, ਤਵਾ ਤਾਂ ਠੰਡਾ ਹੋ ਲੈਣ ਦੇ, ਦੱਸ।
ਓਏ, ਆ ਪਾਓ ਯਾਰ, ਇਹਦੇ ਵਿੱਚ ਮਟੀਰੀਅਲ ਸਾਰਾ ਰੱਖਿਆ ਦਾ।
ਇਹ ਖੋਲਦਾ ਕਰਨਾ ਹੁੰਦਾ ਦੰਦਾਂ ਨੂੰ।
ਨਾ ਨਾ।
ਮੈਂ ਕਿਹਾ ਪਤਾ ਤੇਰੇ ਰੇ ਤਾਂ ਕੋਈ ਨਹੀਂ, ਮੈਂ ਸਵੇਰੇ ਵੀ ਦੇਖਦਾ ਸੀ ਉਦਾਂ ਦਾ ਇਦਾਂ ਹੀ ਖੂੰਜਾ ਜਿਹਾ ਪਾੜਿਆ ਇਹਨੇ।
ਨਿਕਲ ਜਾ, ਨਿਕਲ ਜਾਵੇ ਗੱਲ।
ਆ ਤੇਰਾ ਸਦਕਾ। ਉਹ ਪਿੱਛੋਂ ਲਿਆ, ਪਿਚਕਾਰੀ ਮਰਾ ਕੇ ਪਾ।
ਨਾ, ਉਹ ਬਾਹਰ ਡੋਲੇ ਨਾ।
ਕਲਾ ਦਿਖਾਲ ਆਪਣੀ, ਬਾਹਰ ਕਿੱਦਾਂ ਡੋਲ ਜਾਊ। ਲੈ ਜਾ ਪਿੱਛੇ ਨੂੰ, ਲਾਈ ਜਾਓ ਪੋਚੇ ਮੁੜ ਕੇ।
ਨਹੀਂ, ਛੱਟੇ ਪੈਣੇ ਯਾਰ, ਛੱਟੇ ਪੈਣੇ।
ਹੌਲੀ ਹੌਲੀ ਭਰਾਵਾ, ਪਾੜਨਾ ਨਹੀਂ, ਹੋਰ ਨਾ ਸਾਰਿਆਂ ਦੇ ਛਿੱਟੇ ਪਾ ਦੇ।
ਨਹੀਂ, ਆ ਆੜਾ ਨਾ ਸਾਹ ਮੈਂ ਉੱਧਰ ਇੱਥੇ।
ਐਨੀ ਝੱਗ ਤਾਂ ਥੱਲੇ ਮੱਝ ਤੋਂ ਨਹੀਂ ਬਣੀ ਜਿੰਨੀ ਤੂੰ ਇਹ ਚ ਬਣਾ ਤੇ। ਪਿਚਕਾਰੀ ਬਹੁਤ ਤਿੱਖੀ ਮਾਰਦਾ। ਆਹੇ ਪਸੀਨਾ ਕਿਤੇ ਅੰਦਰ ਜਾਵੇ ਤਾਂ ਕੌਫੀ ਦੇਖੀ ਤਾਂ ਕਿੱਦਾਂ ਦੀ ਬਣਨੀ ਆ। ਹੈਂ, ਹੌਲੀ ਘੁੱਟ ਲਾ, ਕਦੇ ਜਾਨ ਕੱਢੀ ਜਾਂਦਾ ਲਫਾਫੇ ਦੀ ਕਿ ਝੱਗ ਬਣਾਉਣਾ।
ਨਹੀਂ, ਮੈਂ ਕਿਹਾ ਇੱਥੇ ਦੋਨਾਂ।
ਹਾਂ, ਪਾ ਤਾਂ ਹੁਣ ਖੰਡ ਖੁੰਡ ਕੀ ਪਾਉਣਾ, ਕਿੰਨਾ ਕਿੰਨਾ। ਓਏ ਉਸਤਾਦ, ਚੰਗੀ ਤਰ੍ਹਾਂ ਸਾਫ਼ ਕਰਿਓ ਮੇਰਾ ਵੀਰ, ਗਿੱਲਾ ਕੱਪੜਾ ਲੈ ਲਓ। ਉਹ ਹੁਣ ਹੱਥ ਦੇਖ ਕੇ ਨਾ ਸਾਫ਼ ਕਰਨ ਆ ਟੀ-ਸ਼ਰਟ ਨਾ। ਉਹ ਭਰਾਵਾ ਢੱਕਣ ਤੇ ਪਾ ਕੇ ਪਾ ਦੇ, ਗੰਦ ਨਾ ਖਲਾ ਓਏ।
ਅਰੇ ਓਏ, ਪਰੇ ਕਰੋ।
ਟੀ-ਸ਼ਰਟ 'ਚ ਵੀ ਤੇਰੇ ਕੁੱਤੀ ਸੂਈ ਹੋਣੇ ਆ।
ਮਿੱਠੂ ਬੜਾ ਹੋ।
ਉਹ ਉਧਰ ਚੈੱਕ ਕਰ ਲਓ ਚੰਗੀ ਤਰ੍ਹਾਂ ਸਫਾਈ, ਮੁੜ ਕੇ ਜਨਾਨੀ ਨੇ ਵੀ ਕਰਾਉਣੀਆਂ ਹੀ ਆ। ਚੰਗੀ ਤਰ੍ਹਾਂ, ਚੰਗੀ ਤਰ੍ਹਾਂ।
ਬਸ ਕਰ,
ਨਾਲ ਜੁੱਤੀਆਂ ਵੀ ਪਿਆ ਕਰਨੀਆਂ, ਇੱਥੇ ਤਾਂ ਪਿਆਰ ਨਾਲ ਕਰਾਉਂਦੇ ਆ।
ਬਸ ਕਰ ਯਾਰ।
ਅਗਲੀ ਸੈਂਡਲ ਲਾ ਲੈਂਦੀ, ਹੀਲ ਬਹੁਤ ਤਕੜੀ ਹੁੰਦੀ ਆ ਅੱਜ ਕੱਲ।
ਤੈਨੂੰ ਬਹੁਤ ਤਜਰਬਾ ਆ, ਤੇਰੇ ਪੈਂਦੀਆਂ ਤਾਂ ਨਹੀਂ ਪਈਆਂ ਕਦੀ।
ਨਹੀਂ, ਮੇਰੇ ਤਾਂ ਨਹੀਂ ਪਈਆਂ, ਮੈਂ ਤੈਨੂੰ ਦੱਸਦਾ ਨਾ, ਤੇਰੇ ਵਰਗੇ ਕੰਨਾਂ ਤੇ ਹੀਲ ਪੈਂਦੀ ਆ ਮੁੜ ਕੇ।
ਫੇਰ ਤੈਨੂੰ ਬਹੁਤ ਤਜਰਬਾ। ਬਸ ਕਰ ਯਾਰ, ਇਹਦੇ ਪਈਆਂ ਨਾ ਭਾਈ ਛੱਡ ਦੇ।
ਕਹਿਣਾ ਮੰਮੀ ਏ ਮੈਂ ਸਫਾਈ ਵੀ ਕੀਤੀ ਤਾਂ ਵੀ ਮਾਰੀ ਜਾਂਦੀ ਆ, ਏਦਾਂ ਹੋਇਆ ਕਰਨੀ ਆ।
ਰੱਖ ਯਾਰ।
ਮੰਮੀ ਨੇ ਹੌਲੀ ਜਿਹੀ ਕਿਹਾ, ਕਹਿੰਦਾ ਪੁੱਤ ਨਾ ਮਾਰ, ਇਹਨੇ ਭੱਜ ਜਾਣਾ, ਹਜੇ ਪੋਚੇ ਵੀ ਲਵਾਉਣੇ ਆ। ਭਲਵਾਨ ਏਦਾਂ ਹੀ ਜਾਣਾ। ਭਲਵਾਨ ਏਦਾਂ ਕਰ, ਚਮਚਾ ਲਿਆ ਕੇ ਇਹਨੂੰ ਉਬਾਲੇ ਦਵਾ ਦੇ ਕੌਫੀ ਨੂੰ। ਕੌਫੀ ਕੱਟੇ ਦੀ ਮੋ ਕਰਕੇ ਬਣਾ ਕੇ ਗਾੜ੍ਹੀ ਹੈ ਨਾ, ਕੱਪਾਂ 'ਚ ਪਾ ਕੇ ਤਾਂ ਅੰਦਰ ਲਿਆ। ਹੁਣ ਏਸੀ 'ਚ ਬਹਿ ਕੇ ਫੇਰ ਚੱਲ ਮੁੜ ਕਰਦੇ ਆ, ਠੀਕ ਆ? ਤੇ ਆ ਪਸੀਨੇ ਤੋਂ ਪਰਹੇਜ਼ ਰੱਖੀ, ਕਿਤੇ ਇਹ ਨਾ ਵਿੱਚ ਪਾ ਦੇ। ਹੋਰ ਨਾ ਕੌਫੀ ਭੈਣ ਚ ਮਿੱਠੇ ਦੇ ਬਜਾਏ ਵਿੱਚੋਂ ਲੂਣ ਦਾ ਸਵਾਦ ਆਈ ਜਾਵੇ।
ਲਓ ਵੀ, ਬਾਕੀ ਭਲਵਾਨ ਦੀ ਕੌਫੀ ਤੁਹਾਨੂੰ ਚੈੱਕ ਕਰਾਉਂਦੇ ਆ ਕਿੱਦਾਂ ਦੀ ਬਣਦੀ ਆ। ਮਿੱਠੂ ਜੀ।
ਆ ਗਏ, ਬਸ ਤੁਸੀਂ ਪਹੁੰਚੋ। ਆ ਗਏ, ਆ ਗਏ।
ਲੈ ਆਇਓ ਫੇਰ, ਆ ਜਿਓ।
ਕੌਫੀ ਬਣੀ ਆ, ਕਿਹਨੇ ਬਣਾਈ ਆ ਭਾਜੀ?
ਇਹ ਭਲਵਾਨ ਨੇ। ਦੇਖੋ, ਜੇ ਤਾਂ ਸਵਾਦ ਆ ਤਾਂ ਵੀ ਹੱਥ ਵੱਢ ਦਿਓ, ਜੇ ਗੰਦੀ ਆ ਤਾਂ ਵੀ ਵੱਢ ਦਿਓ।
ਅੱਛਾ ਜੀ।
ਹੋਰ।
ਠੀਕ ਆ ਜੀ, ਠੀਕ ਆ। ਆਹ ਨਾਲ ਕਿਹਨੇ ਖਾਣੇ, ਇਹ ਵੀ ਖਾਈ ਚੱਲੋ। ਇਹ ਦੇਖਣ ਲਈ ਰੱਖੇ ਆ।
ਤੈਨੂੰ ਮੈਂ ਉਦਾਂ ਗਾੜ੍ਹੀ ਕਿਹਾ ਸੀ ਬਣਾ ਦੇ, ਤੂੰ ਤਾਂ ਸਾਲਿਆ ਖੰਡ ਸਿੱਟ ਕੇ ਗਾੜ੍ਹੀ ਕੀਤੀ ਆ। ਇਹ 'ਚ ਜਲੇਬੀਆਂ
ਸੀਰਾ, ਸੀਰਾ, ਸੀਰਾ ਬਣਾ
ਬਣਾਈ ਆ, ਚਾਣੇ। ਇਹ ਆਮਲੇਟ ਵਿੱਚ ਪਾ ਦਈਏ, ਇਹ ਕੀ ਪਤਾ ਮਿੱਠੀ ਕੋਈ ਡਿਸ਼ ਤਿਆਰ ਹੋ ਜਾਵੇ। ਚੱਕੋ, ਖਾ ਲਓ ਯਾਰ।
ਖਾ ਲਓ, ਖਾ ਲਓ। ਚੱਕ ਓਏ।
ਭਲਵਾਨ, ਖਾ ਲਾ ਯਾਰ।
ਭਲਵਾਨ, ਉਹ ਖਾ ਲਾ।
ਨਾ ਰੋਟੀਆਂ
ਚੱਲ।
ਬਸ, ਬਸ।
ਨਾ ਰੋਟੀਆਂ ਮੰਗੀ, ਖਾ ਲਾ। ਗੁੱਸਾ ਨਹੀਂ ਕਰੀਦਾ, ਖਾ ਲਾ ਯਾਰ।
ਖਾ ਲਾ ਭਲਵਾਨ, ਖਾ ਲਾ।
ਲੈ ਕੀ ਜਾਣਾ ਦੁਨੀਆ ਤੋਂ?
ਖਾ ਕੇ ਜਾਓ।
ਪਰ ਤੂੰ ਤਾਂ ਛੱਡ ਕੇ ਵੀ ਕੁਛ ਨਹੀਂ ਜਾਣਾ, ਤੈਨੂੰ ਦੱਸ ਦਿਆਂ। ਕੁਛ ਨਹੀਂ ਛੱਡਣਾ ਤੂੰ।
ਲਓ ਜੀ ਬੜੀ। ਚੱਕੋ ਜੀ।
ਮਿੱਠੂ, ਜਾ ਕੇ ਖਾ ਲਾ।
ਭਲਵਾਨ, ਕੀ? ਤੈਨੂੰ ਕਿਹਦੇ ਫੋਨ ਆਈ ਜਾਂਦੇ ਓਏ?
ਫੋਨ ਦਬਕੇ ਮਾਰ।
ਕੰਮ ਵਾਲਿਆਂ ਦਾ।
ਹੈਂ?
ਤੇ ਸਾਲਿਆ
ਟਵਾਣੇ ਦਾ?
ਪੌਣਾ ਕਿਲੋ ਪਿਆਜ਼ ਤੇ ਦੇਸੀ ਘਿਓ ਦੇ ਵਿੱਚ ਤੇ ਸਮਾਨ ਮੂਹਰੇ ਪਿਆ, ਮੈਂ ਤੁਹਾਡਾ ਫੋਨ ਚੱਕ ਲਵਾਂ?
ਜਿਹੜਾ ਨਾਲੇ ਦੇਖਿਆ ਪਹਿਲੀ ਆ ਰਿਹਾ।
ਨਾਲ ਕੌਫੀ ਚੱਲਣ ਡਈ ਆ ਯਾਰ, ਦੱਸ ਭਲਾ।
ਨਾਲੇ ਦੇਖਿਆ ਜਿਹੜਾ ਪਹਿਲੀ ਆ ਰਿਹਾ ਨਾ ਭਾਜੀ ਇਹਨਾਂ ਨੇ।
ਕਹਿ 30 ਆਂਡੇ ਤੋਂ ਕਦੀ ਇਕੱਠੇ ਦੇਖੇ ਤੁਸੀਂ? ਕਰ ਗੱਲ ਉਹਨਾਂ, ਚੱਕ ਫੋਨ ਯਾਰ।
ਇਹ ਕੌਣ ਹੈ? ਚੱਕ, ਚੱਕ, ਚੱਕ।
ਉਹ ਕੌਣ ਹੈ? ਗੁੱਲੂ। ਲਿਆ ਕਰਾ ਗੱਲ ਭਾਈ ਦੀ, ਕਰਾ ਦੇਖੀ ਜੇ।
ਉਹ ਕੌਣ ਆ?
ਗੁੱਲੂ ਦੀ।
ਗੁੱਲੂ ਦਾ ਕੌਣ ਆ?
ਗੁੱਲੂ ਕੌਣ?
ਸਾਬਣ ਦਾ ਬੰਦਾ।
ਅੱਛਾ, ਅੱਛਾ। ਉਹ ਮੋਟਾ ਜਿਹਾ?
ਆਹੋ।
ਭਾਈ ਯਾਰ ਗਈ ਆ।
ਤੂੰ ਕਹ ਤੈਨੂੰ ਕਿਹਨੇ ਕਿਹਾ ਆ ਓਏ? ਤੂੰ ਟਵਾਣੇ ਨੇ ਮੈਨੂੰ ਕਿਹਾ, ਹੁਣ ਬੰਦੇ ਮੇਨ ਮੇਨ ਹੀ ਰੱਖਣੇ ਆ।
ਇਹ ਟਵਾਣਾ ਇਹਦਾ ਨਾਂ?
ਨਹੀਂ, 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 ਤੂੰ ਕਹ ਟਵਾਣੇ ਨੇ ਕਿਹਾ, ਨਵਾਂ ਬੰਦਾ ਆਇਆ ਉਹਨੇ।
ਟਵਾਣਾ।
ਹੁਣ ਸਾਰਾ ਮੈਂ ਦੇਖਿਆ ਕਰਨਾ ਕੰਮ ਡੀਜੇ ਦਾ।
ਹੈਲੋ, ਕੌਣ ਆ? ਦੱਸ ਕੌਣ ਆ? ਹੈਂ? ਕਿਹਦਾ ਡੈਡੀ? ਭਿੰਦੋ ਦਾ? ਮੈਂ ਉਹਦਾ ਵੀ ਗਾਂਹ ਬੁੜ੍ਹਾ ਬੋਲਦਾ, ਇਹ ਦੇਖ ਲਾ। ਹੈਂ? ਕਿੱਦਾਂ? ਕਿੱਦਾਂ? ਸਤਿ ਸ੍ਰੀ ਅਕਾਲ ਅੰਕਲ ਨਹੀਂ, ਨਾਨਾ ਬੋਲ ਸਾਲਿਆ। ਅੰਕਲ ਨਹੀਂ ਲੱਗਦਾ ਹੁੰਦਾ ਬੁੜ੍ਹੇ ਦਾ ਬੁੜ੍ਹਾ। ਗਾਂਹ ਗਾਂਹ ਤੇ ਦੋ ਤਿੰਨ ਰਿਸ਼ਤੇਦਾਰੀਆਂ ਗਾਂਹ ਚਲ ਗਈਆਂ। ਹੈਂ? ਕਿੱਦਾਂ? ਨਹੀਂ, ਤੂੰ ਕੀ ਸੋਚ ਕੇ ਫੋਨ ਲਾਇਆ? ਫੋਨ ਕੱਟ ਪਹਿਲਾਂ ਯਾਰ, ਸਾਨੂੰ ਆਂਡੇ ਖਾਣ ਦੇ, ਫੇਰ ਗੱਲ ਕਰਦੇ ਤੇਰੇ ਨਾਲ।
ਨਹੀਂ, ਹੁਣ ਹੱਥ ਵੱਢਣ ਵਾਲੇ ਆ ਇਹਦੇ ਹੁਣ।
ਇਹਨਾਂ ਦੇ ਤੁਹਾਡੇ ਵੱਢਾਂ।
ਕਿਉਂ? ਜਿਨ੍ਹਾਂ ਨੇ
ਆਹ ਚੱਕੋ, ਖਾਓ ਤੇ ਭਾਂਡੇ ਧੋਵੋ ਤੇ ਦਫਾ ਹੋਵੋ।
ਤੇ ਹੁਣ ਤੂੰ ਸੌਣਾ ਹੈ?
ਭਲਵਾਨ, ਆਪਾਂ ਚੱਲੀਏ ਪਿੰਡ ਨੂੰ।
ਨਾਲੇ ਖਾਣ ਜਾਣਾ ਆ।
ਜੇ ਤਾਂ ਖਾਣੀ ਮੱਛੀ। ਜੇ ਤਾਂ ਮੱਛੀ ਖਾਣੀ ਫੇਰ ਰੁਕ ਲਾ, ਫੇਰ ਬੋਤਲ ਵੀ ਲਿਆਉਣੀ ਪੈਣੀ। ਬੋਤਲ ਤਾਏ ਤੋਂ ਫੜ ਲਾ। ਕਿਹੜੀ ਆ ਉਧਰ ਤਾਏ ਵੱਲ? ਬਲੈਂਡਰ।
ਯਾਰ, ਅੱਜ ਮੁੰਡਿਆਂ ਨੂੰ ਵੀ ਮੱਛੀ ਖਿਲਾ ਕੇ ਲਿਆ। ਨਾਲੇ
ਚੱਲੀਏ ਫੇਰ ਇੱਧਰ ਚੱਲੀਏ, ਹਰੀਕੇ ਪੱਤਣ, ਉਧਰ ਬਿਨਾਂ ਕੰਡੇ ਤੋਂ ਮਿਲਦੀ ਆ।
ਕੰਡੇ ਇਹਨਾਂ ਨੇ ਆਪ ਹੀ ਕੱਢ ਲੈਣੇ, ਤੇਜ਼ ਹੋ ਆ।
ਨਾ, ਕੰਡੇ ਤਾਂ ਮਿੱਠੂ ਵਰਗੇ ਜੁੱਤੀ ਪਾ ਕੇ ਖਾ ਲੈਣਗੇ, ਕੰਡਾ ਤਾਂ ਨਹੀਂ ਲੱਗਣ ਦੇਣਾ ਇਹਨਾਂ ਨੇ।
ਮੱਛੀ।
ਯਾਰ, ਮੈਨੂੰ ਆ ਕਾਹਦੇ ਸਾਲਿਆ ਮਿੱਠੇ ਦਾ ਗਲਾਸ ਭਰ ਕੇ ਕੱਪ ਵੱਡਾ ਦਿੱਤਾ, ਕੋਈ ਬੈਰ ਕੱਢਦਾ, ਮੈਨੂੰ ਸ਼ੂਗਰ ਹੋ ਜਵੇ। ਇਹ ਨਹੀਂ ਮੈਂ ਹੋਣ ਦੇਣੀ, ਮੈਂ ਕੱਢ ਦੇਣਾ ਸਵੇਰ ਨੂੰ ਸਾਰਾ ਕੁਝ ਇਹ। ਤੇ ਜਿਮ ਦੇ ਵਿੱਚ ਹਨੇਰੀ ਲਿਆਂਦੀ। ਕਿਹੜਾ? ਛੱਡ ਚੱਕ ਨਾ ਯਾਰ, ਬੇਕਾਰ ਬੰਦੇ, ਇਹਨਾਂ ਨੂੰ ਸਮੈਲ ਪਹੁੰਚ ਗਈ ਹੋਣੀ ਬੋਲੜੀ ਵਾਲਾ।
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ bpawar3, ਤੇ ਇੰਸਟਾਗ੍ਰਾਮ ਦੀ ਹੈਗੀ ਆ pawar.singh, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫੇਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੁ ਪਾਈ ਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੌਕ ਦੀ ਹੈਗੀ ਆ pawar.singh ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।